ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਨੂੰ ਕਾਟਨ ਦੇ ਬਹੁਤ ਹੀ ਸਸਤੇ ਸੂਟ ਦਿਖਾਵਾਂਗੇ ਜਿਹੜੇ ਡਿਸਕਾਊਂਟ 'ਚ ਲਾਏ ਆ। ਫਸਟ ਇਹ ਸਾਰੇ ਕਾਟਨ ਦੇ ਸੂਟ ਹੋਣਗੇ, ਅਲੱਗ-ਅਲੱਗ ਇਹਨਾਂ ਦਾ ਪ੍ਰਿੰਟ ਹੋਣਗੇ ਤੇ ਅਲੱਗ-ਅਲੱਗ ਹੀ ਇਹਨਾਂ ਦੇ ਡਿਜ਼ਾਈਨ ਹੋਣਗੇ। ਕੁਛ ਤੇ ਬਾਟਮ ਤੇ ਵਰਕ ਹੋਏਗਾ ਤੇ ਕੁਛ ਵਿਦਆਊਟ ਬਾਟਮ ਵਰਕ ਹੋਣਗੇ। ਕਈਆਂ ਦੇ ਨੈਕ ਤੇ ਵੀ ਬਹੁਤ ਸੋਹਣਾ ਵਰਕ ਹੋਏਗਾ, ਕੋਈ ਕੋਈ ਘੇਰਾ ਵਰਕ ਵਾਲੇ ਹੋਣਗੇ, ਕੋਈ ਨੈਕ ਪੱਟੀ ਵਾਲੇ ਹੋਣਗੇ। ਸਭ ਅਲੱਗ-ਅਲੱਗ ਤਰ੍ਹਾਂ ਦੇ ਹੋਣਗੇ। ਬਹੁਤ ਸੋਹਣੇ ਕਾਟਨ ਦਾ ਫੈਬਰਿਕ ਆ, ਵਧੀਆ ਵਾਲੀ ਕੁਆਲਿਟੀ ਦਾ ਫੈਬਰਿਕ ਰਹੇਗਾ। ਪ੍ਰਾਈਸ ਇਹਦਾ ਜਸਟ ਰਹੇਗਾ ਪੰਜ ਸੌ ਨੜਿਨਵੇਂ, ਠੀਕ ਹੈ। ਪ੍ਰਾਈਸ ਜਿੰਨਾ ਘੱਟ ਲਾਏ, ਅੱਠ ਅੱਠ ਸੌ ਰੁਪਏ ਦੇ ਸੂਟ ਨਾਰਮਲੀ ਜਿਹੜੇ ਆ ਸੇਲ ਹੁੰਦੇ ਆ, ਮਾਰਕੀਟ 'ਚ ਮਿਲਦੇ ਆ। ਮਾਰਕੀਟ ਪ੍ਰਾਈਸ ਇਹਨਾਂ ਦਾ ਅੱਠ ਸੌ ਰੁਪਏ ਆ, ਜਿਹੜੇ ਕਿ ਆਪਾਂ ਤੁਹਾਨੂੰ ਜਸਟ ਪੰਜ ਸੌ ਨੜਿਨਵੇਂ ਰੁਪਏ ਵਿੱਚ ਦੇ ਰਹੇ ਹਾਂ। ਨੈਕਸਟ ਆਹ ਵਾਲੇ ਕੈਮਰਿਕ ਕਾਟਨ ਦੇ ਆ, ਇਹਨਾਂ ਦਾ ਵੀ ਪ੍ਰਾਈਸ ਪੰਜ ਸੌ ਨੜਿਨਵੇਂ। ਸਭ ਦੇ ਨਾਲ ਦੁਪੱਟੇ ਹੋਣਗੇ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੋਏਗੀ, ਸ਼ਿਪਿੰਗ ਜਿਹੜੀ ਆ ਫ੍ਰੀ ਰਹੇਗੀ ਤੇ ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਵਾਈ ਚੱਲੋ। ਨੈਕਸਟ ਆ ਪਿਓਰ ਕਾਟਨ ਦੇ ਸੂਟ ਹੋਣਗੇ, ਇਹ ਵੀ ਸੇਮ ਪ੍ਰਾਈਸ ਵਿੱਚ ਹੀ ਹੋਣਗੇ ਪੰਜ ਸੌ ਨੜਿਨਵੇਂ 'ਚ। ਨੈਕਸਟ ਆਹ ਵਾਲੇ ਕਾਟਨ ਦਾ ਫੈਬਰਿਕ ਹੋਣ ਹੋਵੇਗਾ, ਘੇਰਾ ਵਰਕ ਵਾਲੇ ਸੂਟ ਹੋਣਗੇ। ਨੈਕਸਟ ਆ ਕਾਟਨ 'ਚ ਹੋਣਗੇ, ਚਿਕਨ ਦਾ ਬਹੁਤ ਸੋਹਣਾ ਬਣਿਆ ਹੋਇਆ ਜੀ। ਨੈਕਸਟ ਆ ਪਿਓਰ ਕਾਟਨ 'ਚ ਹੋਏਗਾ, ਯੈਲੋ ਕਲਰ ਦਾ, ਮਸਟਰਡ ਯੈਲੋ ਕਲਰ ਹੈ। ਨੈਕਸਟ ਆ ਮਸਲੀਨ ਕਾਟਨ ਦੇ ਆ, ਇਹਨਾਂ ਦੇ ਬਾਟਮ ਤੇ ਵਰਕ ਹੋਏਗਾ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਨੈਕਸਟ ਆ ਵਾਲੇ ਵੀ ਕਾਟਨ ਦਾ ਹੀ ਸੂਟ ਰਹੇਗਾ, ਮਲਮਲ ਦਾ ਇਹਨਾਂ ਦੁਪੱਟਾ ਹੋਏਗਾ। ਇਹ ਵੀ ਬਹੁਤ ਸੂਟ ਸੇਲ ਹੁੰਦੇ ਆ, ਕੁਆਲਿਟੀ ਇਹ ਸੂਟ ਦੀ ਬਹੁਤ ਹੀ ਵਧੀਆ ਹੁੰਦੀ ਹੈ ਜੀ। ਨੈਕਸਟ ਆ ਕਾਟਨ ਦੇ ਸੂਟ ਹੋਣਗੇ, ਚਿਕਨ ਦੀ ਇਹਨਾਂ ਬਾਟਮ ਹੋਏਗੀ, ਬਾਟਮ ਤੇ ਵਰਕ ਵੀ ਹੋਏਗਾ। ਨੈਕਸਟ ਆ ਪਿਓਰ ਚਾਕਲੇਟ ਕਾਟਨ ਦਾ ਸੂਟ ਰਹੇਗਾ, ਮਸਲੀਨ ਕਾਟਨ ਦਾ ਨਾਲ ਦੁਪੱਟਾ ਰਹੇਗਾ, ਬਹੁਤ ਸੋਹਣਾ ਘੇਰਾ ਵਰਕ ਕੀਤਾ ਜੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ, ਨਾਲ ਮਸਲੀਨ ਦਾ ਦੁਪੱਟਾ ਹੋਏਗਾ। ਇਹਦੇ ਵਿੱਚ ਵੀ ਕਲਰ ਕਲੈਕਸ਼ਨ ਕਾਫੀ ਹੈਗੀ ਹੈ ਜੀ, ਘੱਟੋ ਘੱਟ ਦਸ ਤੋਂ ਪੰਦਰਾਂ ਰੰਗ ਅਵੇਲੇਬਲ ਆ। ਚੈੱਕ ਕਰੀ ਚੱਲੋ, ਕਲਰ ਕਲੈਕਸ਼ਨ ਬਹੁਤ ਹੀ ਸੋਹਣੀ ਆ। ਨੈਕਸਟ ਆ ਪਿਓਰ ਕਾਟਨ ਦਾ ਸੂਟ ਰਹੇਗਾ ਜੀ, ਬਹੁਤ ਸੋਹਣਾ ਫੈਬਰਿਕ ਆ, ਕੁਆਲਿਟੀ ਫੈਬਰਿਕ ਦੀ ਬਹੁਤ ਹੀ ਵਧੀਆ ਹੈ ਜੀ, ਬਹੁਤ ਸੋਹਣੇ ਹੈ ਵੀ ਸੂਟ। ਇਹ ਸਭ ਪਿਓਰ ਕਾਟਨ 'ਚ ਹੋਣਗੇ, ਪਹਿਲਾਂ ਦੁਪੱਟਿਆਂ ਦੇ ਨਾਲ ਸੀਗੇ, ਹੁਣ ਵਿਦਆਊਟ ਦੁਪੱਟਾ ਹੋਣਗੇ। ਇਹ ਇਹ ਜਿਹੜੇ ਆ ਫਰਸ਼ੀ ਸਲਵਾਰ ਸਟਾਈਲ ਬਣੇ ਹੋਣਗੇ, ਬਹੁਤ ਸੋਹਣਾ ਚਿਕਨ ਦਾ, ਨੀਚੇ ਬਹੁਤ ਸੋਹਣੀ ਬਾਟਮ ਦੇ ਜਿਹੜਾ ਕਟਵਰਕ ਸਟਾਈਲ ਬਹੁਤ ਸੋਹਣਾ ਵਰਕ ਕੀਤਾ ਹੋਊਗਾ ਜੀ, ਕੱਟ ਬਹੁਤ ਸੋਹਣਾ ਪਏ ਹੋਣਗੇ। ਕਲਰ ਕਲੈਕਸ਼ਨ ਇਹਦੇ ਵਿੱਚ ਵੀ ਕਾਫੀ ਆ। ਨੈਕਸਟ ਆ ਪਿਓਰ ਨੈਚੁਰਲ ਕਰੇਪ ਦੇ ਵਿੱਚ ਸੂਟ ਹੋਣਗੇ, ਬਹੁਤ ਹੀ ਵਧੀਆ ਕੁਆਲਿਟੀ ਫੈਬਰਿਕ ਦੀ, ਬਹੁਤ ਵਧੀਆ, ਬਹੁਤ ਸੋਹਣੇ ਆ ਇਹ ਜਿਹੜੇ ਹੁਣ ਜਿੱਦਾਂ ਕਿ ਅੱਗੇ ਸੀਜ਼ਨ ਆ ਰਿਹਾ ਹੈ ਮੈਰਿਜ ਦਾ, ਤੇ ਇਹਨਾਂ ਤੇ ਤੁਸੀਂ ਇਹ ਵਾਲੇ ਵੇਅਰ ਕਰਕੇ ਬਹੁਤ ਸੋਹਣਾ ਜਿਹੜਾ ਲੁੱਕ ਕ੍ਰੀਏਟ ਕਰ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ ਪਿਓਰ ਐਕਸਪੋਰਟਡ ਕਾਟਨ ਚ ਆ, ਬਾਟਮ ਚੈੱਕ ਕਰੋ, ਡਿਫਰੈਂਟ ਸਟਾਈਲ ਦੀ ਬਾਟਮ ਬਣੀ ਹੈ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਬਾਕੀ ਇੱਕ ਸੂਟ ਆਪਣੇ ਕੋਲ ਹੈਂਡ ਵਰਕ 'ਚ ਕਿਸੇ ਭੈਣ ਨੇ ਰੈਡੀ ਕਰਵਾਇਆ ਸੀਗਾ। ਅਗਰ ਤੁਸੀਂ ਇਹ ਕਿਸੇ ਵੀ ਕਲਰ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਹੈ ਹੈਂਡ ਵਰਕ ਕਰਵਾ ਕੇ, ਤਾਂ ਕਰਵਾ ਸਕਦੇ ਹੋ। ਸੈਲੀਬ੍ਰਿਟੀ ਸੂਟ ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ ਜੀ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਾ ਸਕਦੇ ਹੋ।
ਨੈਕਸਟ ਆਹ ਵਾਲੇ ਸੂਟ ਆਪਣੇ ਕੋਲ ਅਲੱਗ-ਅਲੱਗ ਸੂਟ ਹੋਣਗੇ, ਸੋਲੋ ਪੀਸ ਦਾ ਡਿਸਕਾਊਂਟ 'ਚ ਲੱਗੇ ਹੋਏ ਆ। ਸਭ ਦਾ ਅਲੱਗ-ਅਲੱਗ ਪ੍ਰਾਈਸ ਰਹੇਗਾ, ਅਲੱਗ-ਅਲੱਗ ਹੀ ਫੈਬਰਿਕ ਰਹੇਗਾ। ਨੈਕਸਟ ਆ ਨੈਚੁਰਲ ਕਰੇਪ ਦਾ ਸੂਟ ਆ ਗਿਆ, ਹੈਵੀ ਵਾਲਾ ਸੂਟ ਹੋਏਗਾ, ਬਾਜ਼ੂ ਬਾਟਮ ਦੋਨਾਂ ਤੇ ਵਰਕ ਰਹੇਗਾ ਜੀ, ਚਿਨੌਨ ਦਾ ਨਾਲ ਦੁਪੱਟਾ ਰਹੇਗਾ। ਬਾਕੀ ਜੀ ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। Thank you.